ਲਾਈਨਾਂ 'ਚ ਟਰੈਕਟਰ ਲਾਓ, ਲਾਈਨਾਂ 'ਚ, ਲਾਈਨਾਂ 'ਚ ਟਰੈਕਟਰ ਲਾਓ, ਲਾਈਨਾਂ 'ਚ ਲਾ ਕੇ ਤੋਰਾਂਗੇ ਆਪਾਂ ਟਰੈਕਟਰ। ਬਿਲਕੁਲ ਬਿਲਕੁਲ ਬਿਲਕੁਲ। ਗੱਡੀ ਦੇ ਮਗਰ ਰੱਖਿਓ ਟਰੈਕਟਰ ਗੱਡੀ ਦੇ।
ਤੁਸੀਂ ਖੜਾ ਲਓ ਜੀ।
ਕੀ ਹੋ ਗਿਆ?
ਜਾਮ ਲੱਗ ਰਿਹਾ, ਜਾਮ ਨਹੀਂ, ਰੁਕ ਜਾਓ, ਸਾਧਨ ਨਹੀਂ ਲੰਘੇ ਇੱਧਰ।
ਗੱਡੀ ਦੇ ਮਗਰ ਰੱਖਣੇ ਨੇ ਟਰੈਕਟਰ, ਕਾਹਲੀ ਨਹੀਂ ਕਰਨੀ, ਲਾਈਨ 'ਚ ਰੱਖਣੇ ਨੇ ਸਾਰਿਆਂ ਨੇ। ਇਹ ਨਹੀਂ ਸੋਚਣਾ ਵੀ ਉਹ ਫਲਾਣੀ ਜਥੇਬੰਦੀ ਦਾ ਟਰੈਕਟਰ ਮੂਹਰੇ ਲੱਗ ਗਿਆ, ਉਹਦਾ ਲੱਗ ਗਿਆ। ਸਾਰਿਆਂ ਦੀ ਵੀਡੀਓ ਬਣੂਗੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਲੈ ਕੇ ਭਵਾਨੀਗੜ੍ਹ ਤੱਕ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਮਾਰਚ ਕੱਢਿਆ ਜਾ ਰਿਹਾ, tractor march. ਸਾਰੀਆਂ ਜਥੇਬੰਦੀਆਂ ਵੱਲੋਂ, ਰਾਜੇਵਾਲ, ਡਕੌਂਦਾ, ਹੋਰ ਜਿੰਨੀਆਂ ਵੀ ਐਸਕੇਐਮ ਦੇ ਵਿੱਚ ਮੌਜੂਦ ਜਥੇਬੰਦੀਆਂ ਨੇ, ਸਾਰੀਆਂ ਵੱਲੋਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ
ਟਰੈਕਟਰ ਲਾਈਨ 'ਚ ਰੱਖਣੇ ਨੇ ਸਾਰਿਆਂ ਨੇ।
ਵੱਲੋਂ ਬਲਾਕ ਭਵਾਨੀਗੜ੍ਹ ਦੇ ਆਪਾਂ ਤਾਂ ਥੱਲੇ ਉਤਰ ਕੇ ਆਉ ਯਾਰ, ਇਹਨੂੰ ਆ ਬੁੜੀ ਨਾਲ ਲਾਉਂਗੇ।
ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਟਰੈਕਟਰ ਲਾਈਨ 'ਚ ਲੈ ਕੇ ਹੌਲੀ ਹੌਲੀ ਚੱਲੋ। ਪ੍ਰਧਾਨ ਜੀ, ਆਪਾਂ
ਪ੍ਰਧਾਨ ਜੀ, ਹੌਲੀ ਰੱਖੋ ਗੱਡੀ, ਹੌਲੀ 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 ਹੌਲੀ।
ਥੋੜਾ ਐਂ ਤਾਂ ਕਰੋ, ਇੱਥੇ ਤੱਕ ਤਾਂ ਬਣੂ ਕਾਫਲਾ ਆਪਣਾ।
ਇੱਕ ਲਾਈਨ 'ਚ ਟਰੈਕਟਰ ਲਾਉਣੇ ਨੇ ਭਰਾਵੋ, ਇੱਕ ਦੂਜੇ ਦੇ ਮੂੰਹ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਲੈ ਕੇ ਭਵਾਨੀਗੜ੍ਹ ਤੱਕ ਇਹ ਮਾਰਚ ਕੱਢਿਆ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਅੱਜ ਸਾਰੀਆਂ ਜਥੇਬੰਦੀਆਂ ਵੱਲੋਂ ਇਹ tractor march ਕੱਢਿਆ ਜਾ ਰਿਹਾ। ਬਹੁਤ ਵੱਡਾ ਲੰਬਾ ਤੇ tractor march ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਇਹ ਪਿੰਡ ਘਰਾਚੋਂ ਤੋਂ tractor march ਕੱਢਿਆ ਜਾ ਰਿਹਾ। ਜਿਹੜੀ ਕੇਂਦਰ ਦੀ ਸਰਕਾਰ ਇਹ ਮੰਡੀਆਂ ਤੋੜਨ ਵਾਲਾ ਡਰਾਫਟ ਲੈ ਕੇ ਆਈ ਆ, ਜਿਹਦੇ ਨਾਲ ਮੰਡੀਆਂ ਖਤਮ ਕਰਕੇ ਪ੍ਰਾਈਵੇਟੇਸ਼ਨ ਨੂੰ ਵਧਾਵਾ ਦੇ ਰਹੀ ਆ, ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਮਾਰਚ ਕੱਢਿਆ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦੇ ਵਿੱਚ ਇਹ ਮਾਰਚ ਕੱਢਿਆ ਜਾ ਰਿਹਾ। ਪਿੰਡ ਘਰਾਚੋਂ ਤੋਂ ਲੈ ਕੇ ਸ਼ੁਰੂ ਹੋਇਆ ਮਾਰਚ ਇਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਭਵਾਨੀਗੜ੍ਹ ਪਿੰਡ ਘਰਾਚੋਂ ਤੋਂ ਸ਼ੁਰੂ ਹੋ ਕੇ ਐਸਕੇਐਮ ਦੇ ਸੱਦੇ ਦੇ ਉੱਪਰ ਜਿਹੜਾ ਕੇਂਦਰ ਦੀ ਸਰਕਾਰ ਇਹ ਡਰਾਫਟ ਲੈ ਕੇ ਆਈ ਆ, ਡਰਾਫਟ ਲੈ ਕੇ ਆਈ ਆ ਉਹਨਾਂ ਦੇ ਸੰਬੰਧ ਵਿੱਚ ਮੰਡੀ ਨੂੰ ਖਤਮ ਕਰਨ ਵਾਸਤੇ।
ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਸ਼ੁਰੂ ਹੋ ਕੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਇਹ ਮਾਰਚ ਕੱਢਿਆ ਜਾ ਰਿਹਾ, ਜੋ ਕੇਂਦਰ ਦੀ ਸਰਕਾਰ ਇਹ ਮੰਡੀਆਂ ਤੋੜਨ ਵਾਲਾ ਡਰਾਫਟ ਲੈ ਕੇ ਆਈ ਆ, ਜੋ ਦਿੱਲੀ ਦੇ ਵਿੱਚ ਕਾਲੇ ਕਾਨੂੰਨ ਪਹਿਲਾਂ ਮਾਫ ਕਰਾ ਕੇ ਆਈ ਤੇ ਉਹਨਾਂ ਦੇ ਸਬੰਧ ਦੇ ਵਿੱਚ ਇਹ ਕਾਲੇ ਕਾਨੂੰਨ ਦੁਬਾਰੇ ਇਹ ਲੈ ਕੇ ਆ ਰਹੀ ਆ। ਇਹਦੇ ਅੱਜ ਮਾਰਚ ਕੱਢਿਆ ਜਾ ਰਿਹਾ ਪਿੰਡ ਘਰਾਚੋਂ ਤੋਂ ਲੈ ਕੇ ਬਲਾਕ ਭਵਾਨੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਸਾਰੇ ਜਥੇਬੰਦੀਆਂ ਵੱਲੋਂ ਇਹ ਮਾਰਚ ਕੱਢਿਆ ਜਾ ਰਿਹਾ। ਬਹੁਤ ਵੱਡਾ ਕਾਫਲਾ, ਕਈ ਕਿਲੋਮੀਟਰ ਦੇ ਵਿੱਚ ਇਹ ਮਾਰਚ ਆ। ਇੰਨੀ ਵੱਡੀ ਪੱਧਰ ਦੇ ਉੱਪਰ ਕਿਸਾਨ ਆਪਦੇ ਟਰੈਕਟਰ ਲੈ ਕੇ ਸੜਕਾਂ ਦੇ ਉੱਪਰ ਆਏ ਨੇ। ਜੋ ਇੱਥੇ ਦੀਆਂ ਹਕੂਮਤਾਂ ਕਹਿੰਦੀਆਂ ਨੇ ਵੀ ਅੱਜ ਆਜ਼ਾਦੀ ਦਾ ਦਿਨ ਆ, ਪਰ ਕਿਸਾਨਾਂ ਦੀ ਕੋਈ ਆਜ਼ਾਦੀ ਨਹੀਂ, ਇੱਥੇ ਗੁਲਾਮੀ ਦੇ ਵਿੱਚ ਲੋਕ ਜੀ ਰਹੇ ਨੇ। ਉਹਨਾਂ ਨੂੰ ਰੋਸ ਵਜੋਂ ਅੱਜ 26 ਜਨਵਰੀ ਨੂੰ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਸ਼ੁਰੂ ਹੋ ਕੇ ਇਹ ਮਾਰਚ ਕੱਢਿਆ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਇਹ ਮਾਰਚ ਕੱਢਿਆ ਜਾ ਰਿਹਾ। ਵੱਡੀ ਪੱਧਰ ਤੇ ਇਹ ਮਾਰਚ, ਕਿਸਾਨਾਂ ਦਾ ਰੋਸ ਸਾਹਮਣੇ ਆਉਂਦਾ ਹੋਇਆ। ਜੋ ਇੱਥੇ ਦੀਆਂ ਹਕੂਮਤਾਂ ਕਹਿੰਦੀਆਂ ਨੇ ਵੀ 26 ਜਨਵਰੀ ਆ, ਦੇਸ਼ ਆਜ਼ਾਦ ਦੇ ਗੀਤ ਗਾਏ ਜਾ ਰਹੇ ਨੇ ਤੇ ਪਰ ਕਿਸਾਨ ਜਾਂ ਲੋਕ ਇਹ ਗੁਲਾਮੀ ਦੇ ਵਿੱਚ ਜੀ ਰਹੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਇਹ ਮਾਰਚ ਕੱਢ ਕੇ ਭਵਾਨੀਗੜ੍ਹ ਦੇ ਵਿੱਚ ਜਾ ਰਿਹਾ। ਦੇਖ ਸਕਦੇ ਹੋ ਕਿੰਨਾ ਲੰਬਾ ਮਾਰਚ ਆ, tractor march. ਦੇਖ ਸਕਦੇ ਹੋ ਕਿੰਨਾ ਲੰਬਾ ਮਾਰਚ, ਜਿੱਥੇ ਤੱਕ ਨਿਗਾਹ ਮਾਰ ਲਓ ਕਿਸਾਨਾਂ ਦੇ ਟਰੈਕਟਰ ਉਨੀ ਵੱਡੀ ਪੱਧਰ ਦੇ ਉੱਪਰ ਸਾਹਮਣੇ ਆ ਰਹੇ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਸ਼ੁਰੂ ਹੋ ਕੇ ਭਵਾਨੀਗੜ੍ਹ ਵੱਲ ਨੂੰ ਇਹ tractor march ਕੱਢਿਆ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਸਾਰੀਆਂ ਜਥੇਬੰਦੀਆਂ ਵੱਲੋਂ ਇਹ tractor march ਵੱਡੀ ਪੱਧਰ ਦੇ ਉੱਪਰ ਕੱਢਿਆ ਜਾ ਰਿਹਾ। ਉਹ ਇੱਥੇ ਦੀਆਂ ਹਕੂਮਤਾਂ ਕਹਿੰਦੀਆਂ ਨੇ ਵੀ ਅੱਜ ਆਜ਼ਾਦੀ ਦਾ ਦਿਨ ਆ ਤੇ ਬੜੇ ਬੜੇ ਗੀਤ ਗਾਏ ਜਾ ਰਹੇ ਨੇ, ਪਰ ਕਿਸਾਨ ਗੁਲਾਮੀ ਦੇ ਵਿੱਚ ਜੀ ਰਹੇ ਨੇ। ਸੰਯੁਕਤ kisan morcha ਦੇ ਸੱਦੇ ਦੇ ਉੱਪਰ ਇਹ ਮਾਰਚ ਕੱਢਿਆ ਜਾ ਰਿਹਾ ਭਵਾਨੀਗੜ੍ਹ ਤੇ ਪਿੰਡ ਘਰਾਚੋਂ ਤੋਂ, ਦੇਖ ਸਕਦੇ ਹੋ।